ਸਤਿ ਸ੍ਰੀ ਅਕਾਲ ਸਾਰੇ ਪਿਆਰੇ ਦੋਸਤਾਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਪਿੰਡ ਕਾਦੀਆਂ ਲੈ ਕੇ ਆਏ ਸੀਗੇ ਜਨ ਆਪਾਂ, ਤੇ ਗਰਮੀ ਬਹੁਤ ਜ਼ਿਆਦਾ, ਰਾਹ 'ਚ ਮੀਂਹ ਬਹੁਤ ਮਿਲਿਆ ਕਿ ਨਹੀਂ ਵੀਰੇ? ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਵੀਰਾ ਵੀ ਆ, ਵੀਰੇ ਦੀ ਟਰੈਵਲਰ ਆ, ਟਰੈਵਲ ਲੈ ਕੇ ਆਇਆ, ਤੇ ਗਰਮੀ ਹੋ ਗਈ ਜ਼ਿਆਦਾ। ਮਾਹੌਲ ਬਹੁਤ ਵਧੀਆ, ਵਧੀਆ ਮੌਸਮ ਆ, ਹਰਿਆਲੀ ਬਹੁਤ ਹੀ ਆ। ਆ ਖੜੀ ਆ ਆਪਣੀ ਗੱਡੀ। ਲਓ ਜੀ, ਜਨ ਲੈ ਕੇ ਆਏ ਸੀ ਅੱਜ ਆਪਾਂ ਇੱਥੇ ਕਾਦੀਆਂ, ਨੇੜੇ ਅੰਮ੍ਰਿਤਸਰ ਸਾਹਿਬ ਹੈਗਾ, ਕਾਫੀ ਦੂਰ ਆ ਆਪਣੇ ਏਰੀਏ ਤੋਂ, ਦੋ ਢਾਈ ਸੌ ਕਿਲੋਮੀਟਰ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਇੱਥੇ। ਮੀਂਹ ਆਪਾਂ ਨੂੰ ਆਪਣੇ ਵੱਲ ਏਰੀਏ 'ਚ ਮੀਂਹ ਜ਼ਿਆਦਾ ਵਾ, ਇੱਥੇ ਥੋੜ੍ਹਾ ਜਿਹਾ ਮੀਂਹ ਘੱਟ ਆ, ਗਰਮੀ ਜ਼ਿਆਦਾ। ਰੱਖ ਲਾਂ ਉਸਤਾਦ ਤੇਰੇ ਲਈ। ਬਲੌਗ ਬਣਾਉਣਾ ਨਹੀਂ ਸੀ ਪਰ ਬਣਾਉਣਾ ਜ਼ਰੂਰ ਪੈ ਗਿਆ, ਕਿਉਂਕਿ ਇਤਿਹਾਸਿਕ ਜਗ੍ਹਾ ਬਹੁਤ ਜ਼ਿਆਦਾ ਨੇ ਇੱਥੇ। ਇਹ ਆ ਡੇਰਾ ਬਾਬਾ ਫਕੀਰ ਚੰਦ ਜੀ, ਢੱਕੋਆਣਾ ਰੋਡ ਕਾਦੀਆਂ, ਬਹੁਤ ਸੋਹਣਾ ਬਣਾਇਆ ਹੋਇਆ। ਹਰਿਆਲੀ ਯਾਰ ਇਹਨਾਂ ਦੇ ਸਾਰੇ ਆਲੇ ਦੁਆਲੇ ਹਰਿਆਲੀ ਹਰਿਆਲੀ ਆ। ਆਹ ਤੁਹਾਨੂੰ ਆਪਾਂ ਅਗਲੇ ਅਗਲੀ ਵੀਡੀਓ 'ਚ ਦਿਖਾਵਾਂਗੇ ਹਨਾ। ਤੇ ਇੱਥੇ ਵੀ ਬਹੁਤ ਵਧੀਆ ਦਰਖਤ ਨੇ, ਹਰਿਆਲੀ, ਪੂਰੇ ਪੁਰਾਣੇ ਦਰਖਤ ਨੇ ਹਨਾ। ਬਣਤਰ ਬਹੁਤ ਵਧੀਆ, ਬਹੁਤ ਸੋਹਣਾ ਡਿਜ਼ਾਈਨ ਆ।
ਜਗ੍ਹਾ ਬਾਬਾ ਵਾ।
ਇਹ ਸ਼ਮਸ਼ਾਨ ਘਾਟ ਹੋਰ ਵੀ ਨੇ ਸ਼ਹਿਰ 'ਚ ਕਿ ਇੱਕ ਆ?
ਇਹ ਉਹ ਉਧਰ ਇੱਕ ਪੈਂਦਾ, ਇੱਥੋਂ ਕਿਲੋਮੀਟਰ ਹੈਗਾ, ਡੇਢ ਕਿਲੋਮੀਟਰ।
ਪਰਲੀ ਸਾਈਡ ਹੋਣਾ ਉਹ।
ਹਾਂਜੀ ਹਾਂਜੀ।
ਮੈਂ ਨਹੀਂ ਤਾਂ ਭੈਣ ਜੋ ਇੱਕ ਸ਼ਹਿਰ 'ਚ ਹੋਵੇ ਫਿਰ ਤਾਂ ਰਸ਼ ਲੱਗਿਆ ਰਹੇ।
ਇੱਕ ਆ ਜਿਹੜੇ ਪੈਲਸ 'ਚ ਤੁਸੀਂ ਆਏ, ਇਹਦੇ ਸਾਹਮਣੇ ਹੀ ਆ।
ਹਰਿਆਲੀ ਬਹੁਤ ਵਧੀਆ ਬਾਈ, ਬਾਹਲੀ ਵਧੀਆ ਹਰਿਆਲੀ ਆ, ਨਹੀਂ ਮਿਲਦੀ ਹੈਗੀ ਇੰਨੀ ਕਿਤੇ, ਬਹੁਤ ਵਧੀਆ ਹਰਿਆਲੀ ਆ।
ਹਾਂਜੀ ਹਾਂਜੀ ਹਾਂਜੀ। ਸਾਰੇ ਇਹੋ ਗੱਲ ਹੀ ਜਾਂਦੇ ਹਰਿਆਲੀ ਦਾ ਸਾਰਾ ਕੰਮ।
ਹਾਂ, ਦਿਲ ਲੱਗਦਾ ਬੈਠ ਕੇ, ਅਸੀਂ ਬੈਠੇ ਹਾਂ ਇੱਥੇ ਅੱਧਾ ਘੰਟਾ, ਬਹੁਤ ਦਿਲ ਲੱਗਿਆ, ਕੋਈ ਪਤਾ ਨਹੀਂ ਲੱਗਿਆ ਟਾਈਮ ਦਾ। ਇਹ ਕੋਈ ਪੁਰਾਤਨ ਜਗ੍ਹਾ ਕਿੱਦਾਂ ਵਾ ਇਹ?
ਇਹ ਪੁਰਾਤਨ ਜਗ੍ਹਾ।
ਅੱਛਾ
ਮਾ- ਮਾੜੀ ਆ ਕਿ ਦੂਰੋਂ ਦੇ?
ਹਾਂਜੀ।
ਮਾੜੀ ਕਹਿੰਦਾ ਨਹੀਂ ਕਿਵੇਂ ਉਹ ਮਾਤਾ ਰਾਣੀ ਜੀ ਕਿਵੇਂ ਕਹਿੰਦੇ ਨੇ ਜਗ੍ਹਾ ਉਹ ਤਾਂ ਨਹੀਂ ਹੈ।
ਉਹ ਆ ਤੁਸੀਂ ਮਾਤਾ ਰਾਣੀ ਦੀ, ਉਹ ਥਾਣੇ ਹਨੂਮਾਨ ਦੀ।
ਹੈਗੀ ਆ ਉਹ ਸਾਹਮਣਾ ਮੰਦਿਰ ਮਾ ਹਨੂਮਾਨ ਮਾਤਾ ਦਾ।
ਅੱਛਾ, ਹਨੂਮਾਨ ਦਾ ਮੰਦਿਰ ਆ ਗਿਆ ਨਾ ਸਾਹਮਣੇ ਵਾਲਾ। ਆਹ ਹਨੂਮਾਨ ਦਾ ਮੰਦਿਰ ਆ ਬਾਈ ਜੀ, ਆਹ ਨਾਲੇ ਮਾਤਾ ਦਾ ਆ ਗਿਆ, ਉਧਰ ਸ਼ਿਵ ਜੀ ਦਾ ਆ ਗਿਆ, ਉਧਰ ਮਹਾਰਾਜ ਜੀ ਦਾ।
ਆ ਨਾਲ ਹੀ ਮਾਤਾ ਦਾ ਇੱਧਰਲੀ ਸਾਈਡ। ਆ ਬਾਬੇ ਫਕੀਰ ਚੰਦ ਦਾ।
ਠੀਕ ਹੈ, ਫਕੀਰ ਚੰਦ ਬਾਬਾ ਜੀ ਹੈ।
ਤੇ ਭਗਤੀ ਕੀਤੀ ਨਾ ਉਹਨੇ।
ਓਕੇ ਵੀਰੇ।
ਪਰਨਾ ਕੱਢ ਕੇ ਗਿਆ।
ਆ ਸ਼ਨੀਦੇਵ ਮੰਦਿਰ ਹੈ ਵੀਰੇ ਇੱਧਰ। ਠੀਕ ਹੈ। ਜਾਂਦੇ ਹੋਏ ਤੁਹਾਨੂੰ ਦਿਖਾਵਾਂਗੇ ਇੱਕ ਰੇਲ ਗੱਡੀ ਦਾ, ਜਿੱਥੇ ਰੇਲ ਗੱਡੀ ਨੂੰ ਫਾਟਕ ਨਹੀਂ ਲੱਗਦੇ ਹੈਗੇ। ਰੇਲ ਗੱਡੀ ਵਾਲਾ ਡਰਾਈਵਰ ਉਤਰ ਕੇ ਕੋਈ ਕੋਈ ਨਾ ਕੋਈ ਵੀ ਹੋਵੇ ਪਾਸ ਕਰਾਉਂਦਾ ਨਾ ਵੀਰੇ। ਮਸ਼ਹੂਰ ਆ ਇਹ ਵੀਡੀਓ ਬਹੁਤ ਦੁਨੀਆ 'ਚ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਜਾਂਦੇ ਹੋਏ। ਪਰ ਆਹ ਹਰਿਆਲੀ ਬਹੁਤ ਸੋਹਣੀ ਆ।
ਸਾਡੇ ਸ਼ਹਿਰ 'ਚ ਸਾਲਾ ਕੋਈ ਨਾ ਕੋਈ ਹੋਈ ਜਾਂਦਾ ਕਾਂਡ।
ਹੋਣਗੀਆਂ ਸ਼ਹਿਰ 'ਚ ਹੋਰ ਵੀ। ਤੇ ਹਰਿਆਲੀ ਬਹੁਤ ਵਧੀਆ।
ਹਾਂ, ਦਰਖਤ ਦਰਖਤ
ਹੂੰ, ਪੁਰਾਣੇ ਨੇ ਨਾਲੇ। ਹੈ ਵੀਰੇ, ਪੁਰਾਣੇ ਆ, ਹੈ ਕਿ ਨਹੀਂ?
ਹਾਂ, ਪਿੱਪਲ ਬਹੁਤ ਪੁਰਾਣੇ।
ਪਿੱਪਲ ਪੁਰਾਣੇ ਆ, ਨਾਲ ਆ ਗਈ ਮੰਡੀ। ਇਹ ਆ ਵੀ ਕਾਦੀਆਂ ਤੇ ਆ ਮੰਦਿਰ ਬਣਾਏ ਹੋਏ ਨੇ ਬਹੁਤ ਵਧੀਆ। ਸ਼ਿਵ ਜੀ ਦਾ ਹਾਂ ਮੰਦਿਰ ਆ ਤੇ ਮੂਰਤੀ ਵੱਡੀ ਬਣੀ ਹੋਈ ਆ। ਉਧਰ ਵੀ ਆ, ਹਰਿਆਲੀ ਪੂਰੀ ਆ। ਉਹ ਆਹ ਦੱਸੋ ਬਿੱਲ ਕਿਹਨੇ ਕਿਹਨੇ ਦੇਖਿਆ? ਮੈਨੂੰ ਪਹਿਲਾਂ ਭੁਲੇਖਾ ਪੈ ਗਿਆ ਸੀ, ਪਹਿਲਾਂ ਮੈਨੂੰ ਅਮਰੂਦ ਲੱਗੇ, ਮੈਂ ਕਿਤੇ ਅਮਰੂਦ ਲੱਗੇ ਹੋਏ ਨੇ ਇੰਨੀ ਉੱਚੀ।
ਅੱਗੇ ਜਾ ਕੇ ਟੂਲ ਆਊਗਾ ਤੈਨੂੰ। ਟੂਲ ਟੱਪ ਕੇ ਜਾਣੀ ਕਿ ਉਹ ਨਹੀਂ ਆਉਂਦਾ ਦਰਿਆ, ਬਿਆਸ ਦਰਿਆ ਟੱਪਿਆ ਤਾਂ ਨਹੀਂ ਹਲੇ।
ਇਹ ਨੇ ਬਿੱਲ। ਇਹ ਦੱਸਿਓ ਮਿੱਤਰੋ ਕਿਹਨੇ ਕਿਹਨੇ ਦੇਖਿਆ। ਸ਼ਮਸ਼ਾਨ ਘਾਟ ਤੇ ਲਿਖਿਆ ਬਹੁਤ ਵਧੀਆ ਹੋਇਆ, ਮੇਰੀ ਅਰਥੀ ਨੂੰ ਇੰਜ ਹੋਵੇ ਮੋਢਾ ਲੱਗੇ ਸੱਜਣਾ ਦਾ, ਨਾਲੇ ਮੇਰਾ ਹੀ ਪਿੰਡ ਹੋਵੇ। ਜਿਤਨਾ ਮਰਜ਼ੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ, ਮਗਰ ਇਤਨਾ ਖਿਆਲ ਰਹੇ ਕਿ ਕਫਨ ਮੇ ਜੇਬ ਨਹੀਂ ਹੋਤੀ। ਇਹ ਵੀ ਸਹੀ ਹੈ। ਦੂਜਾ, ਮੈਨੂੰ ਇੱਥੋਂ ਤੱਕ ਪਹੁੰਚਣ ਲਈ ਸ਼ੁਕਰੀਆ, ਅੱਗੇ ਦਾ ਸਫ਼ਰ ਮੈਂ ਖੁਦ ਤੈਅ ਕਰਾਂਗਾ। ਆਹ ਲਓ ਜੀ ਸ਼ਮਸ਼ਾਨ ਘਾਟ, ਇਹ ਆ ਆਖਰੀ ਘਰ ਬੰਦੇ ਦਾ ਹਨਾ, ਇੱਥੇ ਤੱਕ ਬਸ, ਕੁਛ ਨਹੀਂ ਲੈ ਕੇ ਜਾਣਾ ਬੰਦੇ ਨੇ, ਲੈ ਇੱਥੇ ਹੀ ਛੱਡ ਜਾਣਾ। ਲੋਕ ਮੇਰੀ ਮੇਰੀ ਕਰਦੇ ਮਰ ਗਏ, ਕੁਛ ਨਹੀਂ ਲੈ ਕੇ ਜਾਣਾ ਮਿੱਤਰੋ। ਇੱਥੇ ਜਿਹੜਾ ਹੱਸ ਮਿਸ ਲਿਆ, ਟਾਈਮ ਕੱਢ ਲਿਆ, ਰਲ ਮਿਲ ਕੇ ਪਿਆਰ ਵੰਡ ਲਿਆ, ਇੱਥੇ ਕੁਛ ਨਹੀਂ ਲੈ ਕੇ ਜਾਣਾ ਕਿਸੇ ਨੇ। ਇਹ ਹੁੰਦੀ ਆ ਯਾਰੀ ਜਿੰਦਾਬਾਦ। ਸੈੱਟ ਹੋਇਆ ਪਿਆ ਬੰਦਾ ਪੂਰਾ, ਪੂਰਾ ਗੱਡੀਆਂ 'ਚ ਵੱਜਦਾ ਫਿਰਦਾ, ਧਰਤੀ ਨੂੰ ਹੱਥ ਲਾਉਂਦਾ। ਦੇਖ ਲਾ ਉਹਦੇ ਉਹਦੇ ਸੈੱਟ ਹੋਇਆ ਪਿਆ ਪੂਰਾ, ਦੇਖੀ ਤਾਂ ਸੈੱਟ ਆ। ਆਹ ਦੇਖੋ ਜੀ ਪੂਰਾ ਦੇਖ ਸੁਰਾਂ 'ਚ ਇਹ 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 ਕਹਿੰਦਾ ਐ ਮੁੜੂੰਗਾ ਚੱਕ। ਔਖਾ ਹੈ। ਮਿੱਤਰੋ, ਜੇ ਬਲੌਗ ਵਧੀਆ ਲੱਗਿਆ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਬਲੌਗ 'ਚ।